ਹਵਾ ਅਸਮਾਨ ਇਕੱਠਾ ਹੋ ਗਿਆ ਨਾ, ਨੌਕਰੀਆਂ ਨੀ ਲੱਗਣਾ।
ਹੋ ਬੱਸ ਕਰ ਸਾਲੀ ਇੰਨੀ ਮਾਰ ਲੈ ਬਰੇਕਾ, ਬਈ ਇੰਨੇ ਤਾਂ ਕਾਹਨੂੰ ਕਦੇ ਦਿੰਦੀ ਆ ਨੀ ਡੇਕਾ। ਹੋ ਬੱਸ ਕਰ ਸਾਲੀ ਇੰਨੀ ਮਾਰ ਲੈ ਬਰੇਕਾ, ਬਈ ਇੰਨੇ ਤਾਂ ਕਾਹਨੂੰ ਕਦੇ ਦਿੰਦੀ ਆ ਨੀ ਡੇਕਾ। ਹਰ ਸਾਲ ਲੋਹੜੀ ਬਿਨਾਂ ਲੰਘਦਾ ਨੀ ਸੁੱਕਾ, ਦੇਸੀ ਖੰਡ ਚ ਘਿਓ ਦੀ ਕੌਲੀ ਡੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ, ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ।
ਕਰੀਦੀ ਨੀ ਕਿਸੇ ਘਰ ਦਖਲ ਅੰਦਾਜ਼ੀ, ਉੱਥੇ ਰਹਿਣਾ ਪੈਂਦਾ ਜਿੱਥੇ ਰੱਖੇ ਰੱਬ ਰਾਜੀ।
ਹੂੰ
ਕਰੀਦੀ ਨੀ ਕਿਸੇ ਘਰ ਦਖਲ ਅੰਦਾਜ਼ੀ, ਉੱਥੇ ਰਹਿਣਾ ਪੈਂਦਾ ਜਿੱਥੇ ਰੱਖੇ ਰੱਬ ਰਾਜੀ। ਤੇਰੇ ਢਿੱਡ ਵਿੱਚ ਕਾਹਨੂੰ ਪੀੜ ਉੱਠੀ ਜਾਵੇ, ਤੇਰੇ ਢਿੱਡ ਵਿੱਚ ਕਾਹਨੂੰ ਪੀੜ ਉੱਠੀ ਜਾਵੇ, ਅਸੀਂ ਮੁੰਡਿਆਂ ਦੇ ਪਿੱਛੇ ਇੱਕ ਭਾਲਦੇ ਕੁੜੀ। ਪਰ ਮਰ ਵੇ ਜੀਜਿਆ ਤੇਰੀ ਨਜ਼ਰ ਬੁਰੀ, ਪਰ ਮਰ ਵੇ ਜੀਜਿਆ ਤੇਰੀ ਨਜ਼ਰ ਬੁਰੀ।
ਆਏ ਹਾਏ, ਹੋ ਮੈਂ ਤਾਂ ਸੋਚਿਆ ਜੌੜੇ ਕਾਕੇ ਹੋਣੇ ਇਸ ਵਾਰ ਨੀ, ਹੋ ਮੈਂ ਤਾਂ ਸੋਚਿਆ ਜੌੜੇ ਕਾਕੇ ਹੋਣੇ ਇਸ ਵਾਰ ਨੀ, ਖੌਰੇ ਕੋਈ ਮਰੱਬਾ ਤੈਨੂੰ ਦੇਵੇ ਸਰਕਾਰ ਨੀ। ਹੋ ਜਾਪੇ ਦੇ ਬਹਾਨੇ ਕਰੋ ਮੁੱਕੇ ਨਾ ਪੰਜੀਰੀ, ਜਾਪੇ ਦੇ ਬਹਾਨੇ ਕਰੋ ਮੁੱਕੇ ਨਾ ਪੰਜੀਰੀ, ਕਿੰਨੇ ਜੰਮ ਕੇ ਜਵਾਕ ਮੈਥ ਭੁੱਲੀ ਰਹਿੰਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ, ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ।
ਪੁੱਤਰਾਂ ਦੀ ਦਾਤ ਦੇ ਕੇ ਖੁਸ਼ ਕੀਤਾ ਦਾਤੇ ਨੇ, ਰੱਬ ਕਰੇ ਭਲਾ ਮੈਨੂੰ ਦੱਸ ਕਾਹਦੇ ਘਾਟੇ ਨੇ। ਪੁੱਤਰਾਂ ਦੀ ਦਾਤ ਦੇ ਕੇ ਖੁਸ਼ ਕੀਤਾ ਦਾਤੇ ਨੇ, ਰੱਬ ਕਰੇ ਭਲਾ ਮੈਨੂੰ ਦੱਸ ਕਾਹਦੇ ਘਾਟੇ ਨੇ। ਧੀਆਂ ਤੋਂ ਬਗੈਰ ਪੁੰਨ ਦਾਨ ਨਹੀਂ ਹੁੰਦਾ, ਧੀਆਂ ਤੋਂ ਬਗੈਰ ਪੁੰਨ ਦਾਨ ਨਹੀਂ ਹੁੰਦਾ, ਟੀਮ ਵੀਰਾਂ ਦੀ ਜੇ ਰੱਖੜੀ ਤੇ ਭੈਣ ਤੋਂ ਥੋੜੀ।
ਖਿੱਚ ਕੇ।
ਪਰ ਮਰ ਵੇ ਜੀਜਿਆ ਤੇਰੀ ਨਜ਼ਰ ਬੁਰੀ, ਪਰ ਮਰ ਵੇ ਜੀਜਿਆ ਤੇਰੀ ਨਜ਼ਰ ਬੁਰੀ।
ਹੋ ਮਿਲਿਆ ਹੈ ਮਸਾਂ ਚਮਕੀਲੇ ਨੂੰ ਇਹ ਟਾਈਮ ਨੀ, ਬਈ ਦੱਸ ਕੀ ਹਰਜ ਆਪਾਂ ਕੱਢ ਲਈਏ ਵਹਿਮ ਨੀ। ਹੋ ਮਿਲਿਆ ਹੈ ਮਸਾਂ ਚਮਕੀਲੇ ਨੂੰ ਇਹ ਟਾਈਮ ਨੀ, ਦੱਸ ਕੀ ਹਰਜ ਆਪਾਂ ਕੱਢ ਲਈਏ ਵਹਿਮ ਨੀ। ਹੋ ਗੁੱਲੀ ਡੰਡਾ ਖੇਡ ਕੇ ਮੈਂ ਖੇਡਣੀ ਸਿਖਾਊਂ, ਹੋ ਗੁੱਲੀ ਡੰਡਾ ਖੇਡ ਕੇ ਮੈਂ ਖੇਡਣੀ ਸਿਖਾਊਂ, ਜਾਊਂ ਦੱਸ ਕੇ ਮੈਦਾਨ ਕਿਵੇਂ ਗੁੱਲੀ ਪੈਂਦੀ ਐ। ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ, ਸਾਲੀ ਤੂੜੀ ਦੀ ਟਰਾਲੀ ਵਾਂਗੂ ਫੁੱਲੀ ਰਹਿੰਦੀ ਐ।
ਸਮਝ ਗਈ ਮੈਂ ਜਿਹੜੀ ਗੱਲ ਜੀਜਾ ਕਹਿੰਦਾ ਵੇ, ਗਾਲਾਂ ਸੁਣੇ ਤੋਂ ਬਗੈਰ ਤੂੰ ਵੀ ਟਿਕ ਕੇ ਨਾ ਬਹਿੰਦਾ ਵੇ। ਸਮਝ ਗਈ ਮੈਂ ਜਿਹੜੀ ਗੱਲ ਜੀਜਾ ਕਹਿੰਦਾ ਵੇ, ਸੁਣੇ ਤੋਂ ਬਗੈਰ ਤੂੰ ਵੀ ਟਿਕ ਕੇ ਨਾ ਬਹਿੰਦਾ ਵੇ। ਗੂੰਗੇ ਦੀ ਰਮਜ਼ਾਨ ਮਾਂ ਦੀ ਜਾਣੇ, ਗੂੰਗੇ ਦੀ ਰਮਜ਼ਾਨ ਮਾਂ ਦੀ ਜਾਣੇ, ਚੱਲ ਜਾਣੋ ਜਿਹੜੀ ਗੱਲੀ ਗੱਲੀ ਮਾਰੇ ਤੂੰ ਸੁਰੀ। ਪਰ ਮਰ ਵੇ ਜੀਜਿਆ
ਤੇਰੀ ਨਜ਼ਰ ਬੁਰੀ, ਤੇਰੀ ਨਜ਼ਰ ਬੁਰੀ।
ਪਰ ਮਰ ਵੇ ਜੀਜਿਆ।